ਸਤਿ ਸ਼੍ਰੀ ਅਕਾਲ ਦੋਸਤੋ, ਜੋ ਅੱਜ ਦੀ ਇਹ ਵੀਡੀਓ ਤੁਸੀਂ ਦੇਖਣ ਜਾ ਰਹੇ ਹੋ ਸ੍ਰੀ ਅੰਮ੍ਰਿਤਸਰ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਦੇ ਸਾਹਮਣੇ, ਜਿੱਥੇ ਕਿ ਸੰਗਤਾਂ ਚੁਪਹਿਰੇ ਦੇ ਲਈ ਆਈਆਂ ਤੇ ਜੋ ਭਿਖਾਰੀ ਤੁਸੀਂ ਦੇਖ ਰਹੇ ਹੋ, ਪਹਿਲੀ ਨਜ਼ਰੇ ਦੇਖਣ ਦੇ ਲਈ ਸ਼ਾਇਦ ਤੁਹਾਨੂੰ ਇਸ ਤੇ ਤਰਸ ਆ ਜਾਵੇ, ਪਰ ਜਿਹੜੀ ਇਸ ਦੇ ਵੱਲੋਂ ਕਰਤੂਤ ਕੀਤੀ ਜਾਂਦੀ ਹੈ ਉਹ ਸੁਣਨ ਤੋਂ ਬਾਅਦ ਤੁਹਾਡੇ ਦੇ ਵੀ ਗੁੱਸੇ ਦੀ ਕੋਈ ਹੱਦ ਨਹੀਂ ਰਹੇਗੀ, ਜੇਕਰ ਤੁਸੀਂ ਆਪਣੇ ਗੁਰੂ ਨਾਲ ਪਿਆਰ ਕਰਦੇ ਹੋ, ਕਿਉਂਕਿ ਇਹ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਵੱਲ ਖੜਾ ਹੋ ਕੇ ਹਰ ਸਮੇਂ ਪਿਸ਼ਾਬ ਕਰਦਾ ਹੈ, ਜਿੰਨੀ ਵਾਰ ਵੀ ਪਿਸ਼ਾਬ ਜਾਂਦਾ ਹੈ। ਤੇ ਉਸ ਤੋਂ ਇਲਾਵਾ ਇਸ ਨੂੰ ਹਰ ਇੱਕ ਚੀਜ਼ ਦਾ ਪਤਾ ਹੈ, ਇਸ ਨੂੰ ਪੈਸੇ ਸਾਂਭਣ ਦਾ ਪਤਾ ਹੈ, ਇਸ ਨੂੰ ਇਹ ਪਤਾ ਹੈ ਕਿ ਲੋਕਾਂ ਦੇ ਨਾਲ ਕਿਵੇਂ ਗੱਲਬਾਤ ਕਰਨੀ ਹੈ, ਕਿਵੇਂ ਜੇਕਰ ਕੋਈ ਛੋਟਾ ਨੋਟ ਦਿੰਦਾ ਤਾਂ ਉਸ ਨੂੰ ਭਗਾ ਕੇ ਮਾਰਨਾ, ਵੱਡਾ ਨੋਟ ਲੈਣਾ। ਇਸ ਨੂੰ ਇਨੋਵਾ ਕਾਰ ਛੱਡ ਕੇ ਜਾਂਦੀ ਹੈ, ਇਨੋਵਾ ਹੀ ਲੈ ਕੇ ਜਾਂਦੀ ਹੈ। ਸੋ ਬੇਨਤੀ ਹੈ ਕਿ ਅੱਜ ਦੀ ਵੀਡੀਓ ਦੇ ਵਿੱਚ ਕੋਈ ਇਹ ਨਾ ਕਿਹੋ ਕਿ ਇਸ ਦੇ ਨਾਲ ਵਿਵਹਾਰ ਚੰਗੇ ਤਰੀਕੇ ਨਾਲ ਨਹੀਂ ਕੀਤਾ, ਕਿਉਂਕਿ ਜਿਹੜਾ ਬੰਦਾ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਦੇ ਸਥਾਨ ਵੱਲ ਖੜ੍ਹ ਕੇ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹਨ, ਪਿਸ਼ਾਬ ਕਰਦਾ ਦਿਨ ਦੇ ਵਿੱਚ ਕਈ ਵਾਰ, ਅਜਿਹੇ ਬੰਦੇ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਤੁਸੀਂ ਕਰੋਗੇ, ਤੁਸੀਂ ਆਪ ਕਮੈਂਟ ਕਰ ਦਿਓ।
ਹੈ ਜੀ।
ਇਹ ਬੰਦਾ ਜਿਹੜਾ ਨਾ ਇਹ ਸਹੀ ਆ। ਇਹ ਆਣ ਕੇ ਐਟ ਏ ਟਾਈਮ ਜਦੋਂ ਮਰਜ਼ੀ ਵੇਖ ਲਓ, ਇਹਨੇ ਇੱਥੇ ਬੈਠਣਾ, ਚੱਕ ਕੇ ਇੱਥੇ ਬਾਥਰੂਮ ਕਰਨਾ ਇਹਨੇ ਇਹਦੇ ਉੱਪਰ ਫੁੱਟਬਾਲ ਦੇ ਉੱਤੇ ਸ਼ਰੇਆਮ। ਮੇਰਾ ਸਾਹਮਣੇ ਦਫ਼ਤਰ ਆ ਟਰੈਵਲ ਦਾ, ਮੈਂ ਆਣ ਕੇ ਬੰਦੇ ਨੂੰ ਬੜੀ ਵਾਰ ਰੋਕਿਆ। ਇਹ ਸ਼ਰੇਆਮ ਇੱਥੇ ਬਾਥਰੂਮ ਕਰਦਾ। ਇਹਨੂੰ ਪੈਸੇ ਹਾਂ, ਪੈਸੇ ਮੰਗਣ ਦਾ ਇਹਨੂੰ ਬੰਦੇ ਨੂੰ ਪਤਾ ਵਾ।
ਗੁਰੂ ਘਰ ਦੇ ਮੂਹਰੇ।
ਇਹਨੂੰ ਇਹ ਨਹੀਂ ਪਤਾ ਮੈਂ ਵਾਸ਼ਰੂਮ ਕਿੱਥੇ ਕਰਨਾ, ਕਿੱਥੇ ਨਹੀਂ ਕਰਨਾ।
ਇਹਦੇ ਨਾਲ ਵੀ ਹੈਗਾ ਕੋਈ?
ਇਹਨੂੰ ਕੋਈ ਤਾਰ ਕੇ ਜਾਂਦਾ ਬਾਈ ਸਵੇਰੇ ਸਵੇਰੇ।
ਖੜ ਜਾ, ਖੜ, ਕਰ ਲੈ, ਕਰ ਲੈ।
ਨਹੀਂ, 10 ਤੋਂ ਘੱਟ ਬੰਦਾ ਪੈਸੇ ਨਹੀਂ ਲੈਂਦਾ ਇਹ।
ਪੈਸੇ ਦਾ ਪਤਾ ਇਹਨੂੰ, ਪਿਸ਼ਾਬ ਗੁਰੂ ਘਰ ਮੂਹਰੇ ਕਰਦਾ, ਉਹਦਾ ਨਹੀਂ ਪਤਾ ਇਹਨੂੰ।
ਵਾਸ਼ਰੂਮ ਕਰਦਾ ਫੁੱਟਬਾਲ ਤੇ ਆਵਾਜਾਈ ਦੇ ਜਦੋਂ ਹਰ ਵਕਤ ਇਹ ਬੰਦਾ ਇੱਥੇ ਵਾਸ਼ਰੂਮ ਕਰਦਾ।
ਬੰਦਾ ਬਣਾ ਦੂੰ ਤੈਨੂੰ। ਬੁਲਾ ਕਿਹਨੂੰ, ਕਿਹੜਾ ਤੇਰਾ ਬਾਪੂ ਤੇਰਾ? ਬੁਲਾ ਆਪਣੇ ਬਾਪੂ ਨੂੰ। ਚਲੋ, ਪੈਸੇ ਸਾਂਭਣ ਦਾ ਪਤਾ ਇਹਨੂੰ।
ਫੁੱਟਬਾਲ ਤੇ ਵਾਸ਼ਰੂਮ ਕਰਦਾ, ਸਹੀ ਸਹੀ ਦੱਸਿਓ। ਉਹ ਭਾਜੀ ਦੀ
ਹੈ ਜੀ।
ਕਰਦਾ, ਸਾਹਮਣੇ ਵਾਸ਼ਰੂਮ ਕਰਦਾ।
ਗੁਰੂ ਘਰ ਦੇ ਸਾਹਮਣੇ ਸਾਂਭਣ ਦਾ ਪਤਾ ਇਹਨੂੰ, ਪੈਸੇ ਲੁਕੋ ਰਿਹਾ ਕਿ ਇਹਨੂੰ ਪਿਸ਼ਾਬ ਨਹੀਂ ਪਤਾ ਵੀ ਗੁਰੂ ਘਰ ਆ ਸਾਹਮਣੇ। ਇਹਨੂੰ ਕੌਣ ਛੱਡ ਕੇ ਜਾਂਦਾ ਉਰੇ?
ਗੱਡੀ ਵਾਲੇ ਆਂਦੇ ਕੋਈ ਇਨੋਵਾ ਤੇ।
ਇਨੋਵਾ ਗੱਡੀ ਜਾਂਦੇ ਨੇ, ਇਨੋਵਾ ਗੱਡੀ ਛੱਡ ਕੇ ਜਾਂਦੀ ਹੈ ਇਹਨੂੰ।
ਬੰਦੇ ਨੂੰ ਛੱਡ ਕੇ ਜਾਂਦਾ ਕੋਈ।
ਲੈਣ ਵੀ ਆਊਗੇ ਫਿਰ ਕੋਈ ਸਵੇਰੇ ਸਵੇਰੇ, ਰਾਤ ਨੂੰ ਲੈ ਕੇ ਵੀ ਜਾਂਦੇ ਨੇ।
ਇਨੋਵਾ ਗੱਡੀ 'ਚ ਦੇਖ ਲਓ, ਇਨੋਵਾ ਗੱਡੀ 'ਚ ਛੱਡ ਕੇ ਹੈ।
ਨੋਵਾ ਗੱਡੀ ਜਾਂਦਾ, ਨੋਵਾ ਗੱਡੀ ਜਾਂਦਾ ਵਾ।
ਚੰਗਾ ਭਲਾ ਹੈਗਾ, ਸਹੀ ਤਰ੍ਹਾਂ ਬੋਲਦੇ, ਸਾਰਾ ਕੁਝ ਦੱਸਦੇ ਆਪੇ।
ਨਾਟਕ ਨਾ ਕਰ, ਉਰੇ ਫਸੇਗਾ ਫਿਰ ਤੇ ਮੈਂ।
ਜਦੋਂ ਪੁਲਿਸ ਵਾਲੇ ਆਉਂਦੇ ਨਾ, ਉਦੋਂ ਮਹਾਰਾਜ ਭੱਜਦਾ ਵਾ, ਉਦੋਂ ਡਾਂਗ ਤੋਂ ਭੱਜਦਾ ਏ।
ਆ ਵੀ ਭਾਈ ਮਿਹਨਤ ਕਰਨ।
ਹੁਣ ਕਿਵੇਂ ਪੁਲਿਸ ਨੂੰ ਦੇਖ ਕੇ ਕਿਵੇਂ ਭੱਜ ਲੈਣਾ? ਭੱਜ ਕੇ ਦਿਖਾ ਫਿਰ। ਆਹ ਦੇਖ ਲਓ, ਆਹ ਦਿਖਾ ਯਾਰ, ਆਹ ਦੇਖ। ਇਹ ਸਾਨੂੰ ਮਾਣ ਆ ਇਹਨਾਂ ਦੇ, ਇਹ ਗੁਰੂ ਦੇ ਅਸਲੀ ਸਿੱਖ ਨੇ।
ਅਸੀਂ ਉਹ ਸਰੂਪ ਵੇਚੀ ਦੇ ਬਾਬਾ ਜੀ ਦੇ।
ਬੜਾ ਢਾਉਂਦੇ ਆ, ਸਾਹਮਣੇ ਪਿਸ਼ਾਬ ਕਰਦੇ ਨੂੰ ਪੈਸੇ ਮੰਗਣ ਦਾ ਪਤਾ ਆ, ਪਿਸ਼ਾਬ ਕਰਨ ਦਾ ਨਹੀਂ ਪਤਾ। ਸੰਗਤ ਐ ਦੀ ਲੰਘਣ ਦੀ ਹੁੰਦੀ ਹੈ ਤੇ ਇਹ ਸਾਹਮਣੇ ਪਿਸ਼ਾਬ ਕਰਦਾ ਸੀ, ਕਿੰਨੀ ਵਾਰ ਇਹਨੂੰ ਡੱਕਿਆ, ਪਰ ਇਹ ਬੰਦੇ ਲੋਕੀ ਸਾਨੂੰ ਕਹਿੰਦੇ, ਭਾਈ ਤੁਸੀਂ ਕਿਉਂ ਡੱਕਦੇ ਜੋ?
ਪੈਸੇ ਲੁਕੋ।